ਏ ਨੰਨਾ ਕੰਡੇ ਦਾ ਮਸਲਾ ਸੀਗਾ ਇੱਥੇ ਜਦੋਂ ਕੰਡੇ ਆਪੇ ਸ਼ੰਦਰ ਮਾਲਿਕ ਜਿਹੜਾ ਕੰਡਾ ਸੀਗਾ ਉਹ ਬੰਦ ਕਰਤਾ ਸੀਗਾ ਉਹ ਇੱਥੇ ਐਡਮਿਨਿਸਟ੍ਰੇਸ਼ਨ ਨੇ ਸਿਵਲ ਨੇ ਪਹੁੰਚ ਕੇ ਜਿਹੜਾ ਵਾ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ ਇਹ ਬਾਕੀ ਆੜਤੀਆਂ ਦੀਆਂ ਗੱਡੀਆਂ ਇੱਥੇ ਤਿੰਨ ਤੋਂ ਚਾਰ ਦਿਨ ਹੋ ਗਏ ਨੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਉਹ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤੇ ਸਿੱਧੇ ਕੌਰ ਦੇ ਉੱਤੇ ਇਹ ਸਾਰੇ ਆੜਤੀਆਂ ਨਾਲ ਠੱਗਾ ਕੀਤਾ ਜਾ ਰਿਹਾ ਦੂਜਾ ਮਸਲਾ ਇਹ ਨਾਲ ਦੇ ਇਹ ਸੀ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਲੱਗਣ ਵਾਲੀ ਸਰ ਲੱਗਣ ਉਹ ਸਾਰੀਆਂ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਵਾਲੀ ਸਰ ਲੁਕਵਾ ਦਿੱਤੀਆਂ ਗਈਆਂ ਤੇ ਅੱਗੇ ਤੋਂ ਵੀ ਹਦਦ ਕਰ ਦਿੱਤੀ ਗਈ ਆ ਗੱਡੀਆਂ ਜਿਹੜੀਆਂ ਉਹ ਟਰਨ ਬਾਈ ਟਰਨ ਹੋ ਲੱਗ ਰਹੀਆਂ ਤਾਂ ਮੋਟਰ ਵੀ ਖਰਾਬ ਹੋਇਆ ਫੇਰੇ ਆਪਣੀ ਕਾਰਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਅਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਕੱਟਦੇ ਨੇ ਕਲਾਨੌਰ ਸਥਿਤ ਸ਼ੈਲਰ ਦੇ ਬਾਹਰ ਟਰੱਕਾਂ ਵਿੱਚੋਂ ਕਣਕ ਦੀ ਅਨਲੋਡਿੰਗ ਨਾ ਕੀਤੇ ਜਾਂਦੇ ਰੋਜ਼ ਚ ਕਮਿਸ਼ਨ 에ਜੰਟਾ ਦੇ ਟਰੱਕ ਚਾਲਕਾਂ ਨੇ ਧਰਨਾ ਲਗਾ ਦਿੱਤਾ ਆਰਤੀਆਂ ਅਤੇ ਟਰੱਕ ਚਾਲਕਾਂ ਦਾ ਦੋਸ਼ ਕਿ ਸੈਲਰ ਮਾਲਕ ਉਹਨਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਿਹਾ ਹੈ ਉਹ ਆਪਣੇ ਚਹੇਤੀਆਂ ਦੀਆਂ ਗੱਡੀਆਂ ਨੂੰ ਤਾਂ ਅਨਲੋਡ ਕਰਵਾ ਰਿਹਾ ਹੈ ਜਦਕਿ ਤਿੰਨ ਦਿਨਾਂ ਤੋਂ ਉਹਨਾਂ ਦੀਆਂ ਗੱਡੀਆਂ ਖਾਲੀਆਂ ਨਹੀਂ ਕੀਤੀਆਂ ਜਾ ਰਹੀਆਂ ਇਸ ਕਾਰਨ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ ਟਰੱਕ ਚਾਲਕਾਂ ਨੇ ਦੋਸ਼ ਲਗਾਇਆ ਕਿ ਜਦੋਂ ਉਹ ਸ਼ੈਲਰ ਮਾਲਕ ਨਾਲ ਗੱਲ ਕਰਨ ਗਏ ਤਾਂ ਉਹਨਾਂ ਨਾਲ ਗਾਲੀ ਗਲੋਚੇ ਵੇ ਕੀਤਾ ਗਿਆ ਨੇ ਦੌਰਾਨ ਜ਼ਿਲ੍ਹਾ ਫੂਡ ਸਪਲਾਈ ਅਫਸਰ ਰਵਨੀਤ ਕੌਰ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਸਮਝਾਇਆ ਤੇ ਸਮਝੌਤਾ ਕਰਵਾ ਕੇ ਹੜਤਾਲ ਖਤਮ ਕਰਵਾਈ ਧਰਨੇ ਵਿੱਚ ਪੂਜੇ ਭਾਰਤੀ ਕਿਸਾਨ ਯੂਨੀਅਨ ਚਡੂਨੀ ਯੂਥ ਪ੍ਰਧਾਨ 인ਦਰਪਾਲ ਸਿੰਘ ਨੇ ਦੱਸਿਆ ਕਿ ਕਲਾਨੌਰ ਰੋਡ ਤੇ ਸਥਿਤ ਇਸ ਸ਼ੈੱਲਰ ਵਿੱਚ ਪਿਛਲੇ 3 ਦਿਨਾਂ ਤੋਂ ਟਰੱਕਾਂ ਵਿੱਚੋਂ ਕਣਕ ਦੀ ਅਨਲੋਡਿੰਗ ਕੀਤੀ ਜਾ ਰਹੀ ਹੈ ਕਮਿਸ਼ਨ 에ਜੰਟ 3 ਦਿਨਾਂ ਤੋਂ ਫਸਲ ਲੈ ਕੇ ਖੜੇ ਨੇ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਖਰਾਬ ਮੌਸਮ ਕਾਰਨ ਫਸਲ ਖਰਾਬ ਹੋ ਸਕਦੀ ਹੈ ਪਰ ਕਿਸੇ ਨੂੰ ਕੋਈ ਪਰਵਾਹ ਨਹੀਂ ਟਰੱਕ ਮਾਲਕਾਂ ਦਾ ਸਮਾਂ ਬਿਨਾਂ ਬਜਾਅ ਬਰਬਾਦ ਕੀਤਾ ਜਾ ਰਿਹਾ ਹੈ। ਮਾਮਲੇ ਵਿੱਚ ਸ਼ੈੱਲਰ ਮਾਲਕਾਂ ਵੱਲੋਂ ਫੋਨ 'ਤੇ ਗੱਲ ਤਾਂ ਕੀਤੀ ਗਈ ਪਰ ਆਪਣਾ ਪੱਖ ਰੱਖਣ ਤੋਂ ਇਨਕਾਰ ਕਰ ਦਿੱਤਾ ਗਿਆ। ਫੂਡ ਸਪਲਾਈ ਅਫਸਰ ਰਵਨੀਤ ਕੌਰ ਨੇ ਦੱਸਿਆ ਕਿ ਸ਼ੈੱਲਰ ਮਾਲਕ ਨੇ ਕੰਡਾ ਬੰਦ ਕਰ ਦਿੱਤਾ ਸੀ ਜਿਸ ਨੂੰ ਚਾਲੂ ਕਰਵਾ ਦਿੱਤਾ ਗਿਆ। ਗੱਡੀਆਂ ਨੂੰ ਅਨਲੋਡ ਕਰਨ ਦਾ ਕੰਮ ਵੀ ਆਪਣੀ ਵਾਰੀ ਅਨੁਸਾਰ ਸ਼ੁਰੂ ਹੋ ਗਿਆ। ਦੋਵਾਂ ਧਿਰਾਂ ਵਿਚਾਲੇ ਸਮਝੌਤਾ ਹੋਣ ਤੋਂ ਬਾਅਦ ਹੜਤਾਲ ਖਤਮ ਕਰ ਦਿੱਤੀ ਗਈ। ਇੱਥੇ ਅੱਜ ਕਲਾਨੌਰ ਰੋਡ ਦੇ ਉੱਪਰ ਜਿੰਨੇ ਵੀ ਸਾਡੇ ਸਾਰੇ ਹੀ ਆਰਤੀਆ ਭਰਾ ਨੇ ਗਜਨੀਪੁਰ ਦੇ ਫੋਕਲ ਪੁਆਇੰਟ ਦੇ ਜੋੜਾ ਛਤਰਾਂ ਦੇ ਅਮੀਪੁਰ ਦੇ ਜਿੰਨੇ ਵੀ ਅੱਗੇ ਆਰਤੀਏ ਨੇ ਉਹ ਸਾਰੇ ਹੀ ਰੋਡ ਦੇ ਉੱਪਰ ਧਰਨਾ ਲਾ ਕੇ ਬੈਠੇ ਹੋਏ ਨੇ ਔਰ ਧਰਨਾ ਲਾਉਣ ਦਾ ਕਾਰਨ ਕੀ ਆ ਕਿ ਇੱਥੇ ਜੋ ਹਜਾਤਨਗਰ ਗੱਤਾ ਮਿਲਦੇ ਲੱਗੇ ਕਿ ਸ਼ਿਵ ਸ਼ਕਤੀ ਸੈਲਰ ਆ ਔਰ ਉਹਦੇ ਨਾਲ ਗੋਦਾਮ ਵੀ ਆ ਉਹ ਸੈਲਰ ਨੂੰ ਗੋਦਾਮਾਂ ਨੂੰ ਜਿੰਨੇ ਵੀ ਅੱਗੇ ਵਾਲੀਆਂ ਮੰਡੀਆਂ ਨੇ ਜੋੜੇ ਵਾਲੇ ਪਾਸੇ ਦੀਆਂ ਉਹ ਸਾਰੀਆਂ ਮੈਪਿੰਗ ਹੋਈਆਂ ਹੋਈਆਂ ਨੇ ਪਰ ਇਹ ਸੈ ਗੋਦਾਮ ਮਾਲਕ ਕੀ ਕਰ ਰਿਹਾ ਹੈ ਕਿ ਆਪਣੀਆਂ ਗੱਡੀਆਂ ਪ੍ਰਾਈਵੇਟ ਲਾ ਕੇ ਮੰਡੀਆਂ ਦੇ ਵਿੱਚ ਰੋਜ਼ ਦੀਆਂ 8 ਤੋਂ 10 ਗੱਡੀਆਂ ਸਿਰਫ ਆਪਣੀਆਂ ਹੀ ਖਾਲੀ ਕਰਵਾ ਰਿਹਾ ਤੇ ਬਾਕੀ ਆੜਤੀਆਂ ਦੀਆਂ ਗੱਡੀਆਂ ਇਹਦੇ 3 ਤੋਂ 4 ਦਿਨ ਹੋ ਗਏ ਨੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਉਹ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤੇ ਸਿੱਧੇ ਤੌਰ ਦੇ ਉੱਤੇ ਇਹ ਸਾਰੇ ਆੜਤੀਆਂ ਨਾਲ ਧੱਕਾ ਕੀਤਾ ਜਾ ਰਿਹਾ ਔਰ ਉਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੁੰਦੀ ਆ ਇਸ ਤਰ੍ਹਾਂ ਦੇ ਸੈਲਰ ਵਾਲਿਆਂ ਦੀ ਗੋਦਾਮ ਵਾਲਿਆਂ ਦੀ ਵੀ ਇਹਨਾਂ ਆੜਤੀਆਂ ਦਾ ਮਾਲ ਮੰਡੀਆਂ ਦੇ ਵਿੱਚ ਹੀ ਪਿਆ ਰਵੇ ਤੇ ਜਿਸ ਤਰ੍ਹਾਂ ਮੌਸਮ ਵੀ ਖਰਾਬ ਆ ਫਿਰ ਇਹ ਆਪਣੀ ਕਾਰਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਕੱਟਦੇ ਨੇ ਔਰ ਦੂਸਰਾ ਜਿਹੜੀਆਂ ਗੱਡੀਆਂ ਪਿਛਲੇ ਲਗਾਤਾਰ ਤਿੰਨ ਤਿੰਨ ਦਿਨਾਂ ਤੋਂ ਇੱਥੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਇਹੋ ਹੀ ਸਮਾਂ ਆ ਸਾਡੇ ਟਰਾਂਸਪੋਰਟਰਾਂ ਵਾਸਤੇ ਟਰੱਕ ਵਾਲਿਆਂ ਵਾਸਤੇ ਟਰਾਲੀਆਂ ਵਾਲਾ ਵਾਸਤੇ ਵੀ ਜਿਨ੍ਹਾਂ ਨੇ ਆਪਣੇ ਫੇਰੇ ਦੀ ਕਮਾਈ ਕਰਨੀ ਹੁੰਦੀ ਆ ਪਰ ਜੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨ ਇਸੇ ਤਰ੍ਹਾਂ ਹੀ ਗੱਡੀਆਂ ਲੈਣਾ ਵਿੱਚ ਖਲੋਤੀਆਂ ਰਹੀਆਂ ਤੇ ਇੱਕ ਦਿਨਾਂ ਦੀ ਟਾਇਰਾਂ ਦੀ ਖਰਾਬੀ ਦੂਜਾ ਸਮੇਂ ਦੀ ਖਰਾਬੀ ਤੇ ਜਿਹੜਾ ਸੀਜ਼ਨ ਆ ਸਿਰਫ 8 ਤੋਂ 10 ਦਿਨ ਦਾ ਹੁੰਦਾ ਤੇ ਜੇ ਚਾਰ ਪੰਜ ਦਿਨ ਇੱਕ ਗੱਡੀ ਦੀ ਥਾਲੀ ਹੋਣੀ ਤੇ ਫਿਰ ਇਹਨਾਂ ਨੇ ਆਪਣੀਆਂ ਕਿਸ਼ਤਾਂ ਕਿੱਥੋਂ ਕੱਢ ਲੈਣੀਆਂ ਇਹ ਕਿਸ ਤਰ੍ਹਾਂ ਖਰਚੇ ਪੂਰੇ ਕਰਨਗੇ ਇਹ ਇਸ ਸ਼ਿਵਸ਼ਕਤੀ ਜਿਹੜਾ ਅਨਿਲ ਵੇਜ ਜਿਹੜਾ ਮਾਲਕ ਆ ਉਹਦੇ ਖਿਲਾਫ ਸਾਰੇ ਆੜਤੀਏ ਤੇ ਧਰਨਾ ਲਾ ਕੇ ਬੈਠੇ ਆ ਅਸੀਂ ਭਾਰਤੀ ਕਿਸਾਨ ਯੂਨੀਅਨ ਕਡੂਨੀ ਪੂਰਨ ਤੌਰ ਤੇ ਇਹਨਾਂ ਦੀ ਹਮਾਇਤ ਵਿੱਚ ਆ ਜਿੰਨੀ ਦੇਰ ਇਸ ਗੱਲ ਦਾ ਹੱਲ ਨਹੀਂ ਨਿਕਲ ਜਾਂਦਾ ਉਨੀ ਦੇਰ ਇਸ ਤਰ੍ਹਾਂ ਹੀ ਇਹ ਰੋਡ ਵੀ ਬੰਦ ਕਰ ਰਹੇਗਾ ਤੇ ਨੋਬਤ ਆਈ ਤੇ ਜੇ ਕੋਈ ਹੁਣ ਇਸ ਤਰ੍ਹਾਂ ਦੀ ਹਰਕਤ ਸਾਨੂੰ ਲੱਭੀ ਇਹਨਾਂ ਦੇ ਸੈਲਰ ਤੇ ਜਾਂ ਗੋਦਾਮ ਦੇ ਉੱਪਰ ਤੇ ਫਿਰ ਉਹਨਾਂ ਦੇ ਦਰਵਾਜ਼ੇ ਵੀ ਬੰਦ ਕਰਕੇ ਫਿਰ ਥੋੜਾ ਜਿਆ ਸਾਾਨੂੰ ਵੀ ਆਪਣਾ ਯੋਗ ਜਮਾਚ ਕਰਨੀ ਪਾਉਗੀ ਇਹ ਸਾਰੀਆਂ ਜਿਹੜੇ ਕੰਮ ਆ ਉਹ ਫਿਰ ਕੀਤੇ ਜਾਣਗੇ ਕਿਉਂਕਿ ਇਸ ਵੇਲੇ ਮੌਸਮ ਖਰਾਬ ਆ ਫਸਲਾਂ ਵੱਡੇ ਪੱਦਰ ਦੇ ਉੱਪਰ ਮੰਡੀਆਂ ਆ ਚਾਰੀਆਂ ਨੇ ਪਰ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀਆਂ ਲੱਦ ਕੇ ਆ ਚੁੱਕੀਆਂ ਨੇ ਉਹ ਗੱਡੀਆਂ ਵਾਲੇ ਕੱਜਰ ਖਰਾਬ ਹੋ ਰਹੇ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਏ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਕਿ ਇਹਦਾ ਜਿਹੜਾ ਆ ਉਹ ਰੋਡ ਵੀ ਖੁੱਲ ਸਕੇ ਇਹ ਕਿਹਦਾ ਮਸਾਹੀਆ ਹੈ ਜਦੋਂ ਕੰਡੇ ਰਾਕੇ ਸ਼ੰਦਰ ਮਾਲਕ ਜਿਹੜਾ ਕੰਡਾ ਸਦਾ ਬੰਦ ਕਰਤਾ ਸੀਗਾ ਕੋਈ ਤਾਂ ਐਡਮਿਨਿਸਟ੍ਰੇਸ਼ਨ ਇਸੇ ਵਾਂਗ ਪੌਂਡ ਦਾ ਜਿਹੜਾ ਆ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ ਪਰ ਦੂਜਾ ਮਸਲਾ ਇਹਨਾਂ ਦਾ ਇਹ ਸੀਗਾ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਲੱਗਣ ਵਾਲੀ ਸਭ ਲੱਗਣ ਉਹ ਸਾਰੀਆਂ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਵਾਲੀ ਸਰ ਪਾਦਦੀਆਂ ਗਈਆਂ ਤੇ ਅੱਗੇ ਤੋਂ ਵੀ ਇਹ ਖੜਾ ਕਰ ਦਿੱਤੀ ਗਈ ਆ ਗੱਡੀਆਂ ਜਿਹੜੀਆਂ ਉਹ ਟਰਨ ਬਾਈ ਟਰਨਸ ਹੀ ਲੱਗਦੀਆਂ ਨੇ ਨਹੀਂ ਇਹਨਾਂ ਨੇ ਹੁਣ ਆਪਸ ਵਿੱਚ ਬੈਠ ਕੇ ਸਮਝੌਤਾ ਕਰਵਾ ਦਿੱਤਾ ਵਾ ਕਿ ਛੋਟੀ ਗੱਡੀ ਦਾ 100 ਤੋਂ ਵੱਡੀ ਦਾ ਜਿਹੜਾ 200 ਰੁਪਏ ਕੰਡੇ ਤੇ ਤੋਲਣ ਲੱਗਾ ਲੈ ਇਹੋ ਇਹਨਾਂ ਦੇ ਅੱਗੇ ਮੈਂਸ਼ਨ ਹੁੰਦਾ ਤੇ ਹਾਂਜੀ ਆਪਸੇ ਸਾਂਝੇ ਬ ਉਹਦੇ ਸਬੰਧ ਵਿੱਚ ਡਰਾਈਵਰ ਨੇ ਅੱਜ ਗਲਤੀ ਹੋਈ ਸੀ ਡਰਾਈਵਰ ਨੇ ਸਾਰੇ ਡਰਾਈਵਰਾਂ ਦੇ ਕੋਲੋਂ ਬਾਕੀਆਂ ਦੇ ਕੋਲੋਂ ਅਸੀਂ ਉਹ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਮਾफी ਮੰਗੀ ਹੈ ਨਹੀਂ ਐਦਾਂ ਦੀ ਕੋਈ ਗਲਤ ਸਮਝ ਨਹੀਂ ਹੈ